ਸਾਹਿਬ ਤੋਂ ਜਵਾਬ ਲੈਣਾ। ਖੜਿਆਲ ਸਾਹਿਬ, ਦੇਖੋ, ਗੱਲ ਇਹ ਹੈ ਕਿ ਤੁਸੀਂ ਲਿੰਕ ਕਿਵੇਂ ਨਹੀਂ ਜੁੜਦਾ ਹੈਗਾ? ਜੇ ਸਿੱਧੇ ਤੌਰ ਦੇ ਉੱਤੇ ਇਸ ਨੂੰ ਦੇਖਿਆ ਜਾਵੇ ਤਾਂ ਜਿਹੜੇ ਸੰਮਨ ਨੇ ਬਿਲਕੁਲ 12 ਦਿਨ ਪਹਿਲਾਂ ਇਲੈਕਸ਼ਨ ਦੇ ਦੌਰ ਦੇ ਵਿੱਚ, ਇਹ ਸਿੰਪਥੀ ਫੈਕਟਰ ਤਾਂ ਇੱਕ ਹੈ। ਹੁਣ ਸੰਮਨ ਭਿਜਵਾਏ ਗਏ ਨੇ, ਭੇਜੇ ਗਏ ਨੇ, ਨਹੀਂ ਪਤਾ, ਉਹ ਜਾਂਚ ਦਾ ਵਿਸ਼ਾ ਹੈ। ਕਹਿੰਦੇ ਫੋਨ ਕਾਲਸ ਵੀ ਨੇ, ਮੁਲਾਕਾਤਾਂ ਵੀ ਨੇ, ਪਹਿਲਾਂ ਹੋਈਆਂ ਪ੍ਰਮੋਸ਼ਨਸ ਵੀ ਨੇ, ਸਭ ਕੁਝ ਹੈ। ਪਤਾ ਲੱਗਦਾ ਹੈ ਕਿ ਇਹ ਫਾਇਦਾ ਪਹੁੰਚਾਇਆ ਗਿਆ ਐਸਐਸਪੀ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਨੂੰ।
ਗੌਰਵ ਜੀ, ਆਮ ਆਦਮੀ ਪਾਰਟੀ ਨੂੰ ਦੋਹਰੇ ਮਾਪਦੰਡ ਤਿਆਗ ਦੇਣੇ ਚਾਹੀਦੇ ਹੈ। ਤੇ ਜਦੋਂ ਇਹ ਤਰਕ ਦੀ ਗੱਲ ਕਰਦੇ ਨਾ, ਇੰਨੀ ਗੱਲ ਦਾ ਜਵਾਬ ਦੇ ਦੇਣ। ਇਹ ਕਹਿ ਰਹੇ ਆ ਵੀ ਜੀ ਨਾਲ ਪੜ੍ਹੇ ਆ ਜੀ, ਨਾਲ ਪੜ੍ਹੇ ਆ। ਕੇਜਰੀਵਾਲ ਸਾਹਿਬ ਤੇ ਯਾਦਵ ਸਾਹਿਬ, ਮੈਂ ਪੁੱਛਿਆ ਕਿ ਯੂਪੀਐਸਸੀ ਦੇ ਵਿੱਚ ਬੈਚਮੇਟ ਸੀਗੇ ਕਿ ਨਹੀਂ ਸੀਗੇ ਸਿਵਲ ਸਰਵਿਸਿਜ਼ ਦੇ ਵਿੱਚ? ਆਮ ਆਦਮੀ ਪਾਰਟੀ ਉਹ ਤੇ ਚੁੱਪ ਹੈ। ਤੇ ਆਮ ਆਦਮੀ ਪਾਰਟੀ ਜੇ ਕਹਿ ਰਹੀ ਹੈ ਵੀ ਬੈਚਮੇਟ ਹੋਣ ਨਾਲ ਤੁਸੀਂ ਆਹ ਸਾਰੀਆਂ ਚੀਜ਼ਾਂ ਕਰਨ ਲੱਗ ਜਾਂਦੇ ਹੋ, ਕੰਸਪਾਇਰ ਕਰਨ ਲੱਗ ਜਾਂਦੇ ਹੋ, ਤਾਂ ਕਿ ਯਾਦਵ ਸਾਹਿਬ ਤੇ ਕੇਜਰੀਵਾਲ ਸਾਹਿਬ 'ਚ ਤੁਸੀਂ ਉਹਨਾਂ ਤੇ ਵੀ ਆਹੀ ਤਰਕ ਯੂਜ਼ ਕਰੋਗੇ? ਆਮ ਆਦਮੀ ਪਾਰਟੀ ਸਰਕਾਰ ਉਹ ਤੇ ਚੁੱਪ ਕਰ ਜਾਂਦੀ, ਕਿਉਂਕਿ ਇਹ ਤਰਕ ਗੌਰਵ ਜੀ ਤਰਕ ਨਹੀਂ ਹੈ, ਇਹ ਐਬਸਰਡਿਟੀ ਹੈ, ਲੁਡਿਕਰਸ ਹੈ। ਮੈਂ ਆਮ ਆਦਮੀ ਪਾਰਟੀ ਨੂੰ ਪੁੱਛਣਾ ਚਾਹਣਾ ਹੈ ਕਿ ਤੁਸੀਂ ਇਸ ਗੱਲ ਦਾ ਤਾਂ ਜਵਾਬ ਦੇ ਦਿਓ ਕਿ ਤੁਸੀਂ ਇਹ ਸਰਟੀਫਿਕੇਟ ਦੇ ਰਹੇ ਹੋ ਵੀ ਸੀਐਮ ਸਾਹਿਬ ਦੀ ਕੋਈ ਸੁਣਵਾਈ ਨਹੀਂ, ਹੋਮ ਮਿਨਿਸਟਰ ਸਾਹਿਬ ਦੀ ਕੋਈ ਸੁਣਵਾਈ ਨਹੀਂ, ਵਿਜੀਲੈਂਸ ਉਹਨਾਂ ਨੂੰ ਪੁੱਛਦੀ ਵੀ ਨਹੀਂ, ਕੁਝ ਵੀ ਕਰ ਦਿੰਦੀ ਹੈ, ਪੁਲਿਸ ਉਹਨਾਂ ਨੂੰ ਨਹੀਂ ਪੁੱਛਦੀ, ਕਿ ਤੁਸੀਂ ਆਪਦੇ ਸੀਐਮ ਨੂੰ ਅੰਡਰਮਾਈਨ ਕਰੋਗੇ just because vote bank politics ਕਰਨੀ ਹੈ?
ਨਹੀਂ, ਇੱਕ ਸੰਮਨ ਐਸਐਸਪੀ ਸਰਕਾਰ ਨੂੰ ਪੁੱਛ ਕੇ ਭੇਜਦਾ।
ਹੁਣ ਗੌਰਵ ਜੀ, ਆਮ ਆਦਮੀ ਪਾਰਟੀ, ਮੈਂ ਸੁਣੋ, ਹੁਣ ਮੈਂ ਦੱਸਦਾ ਮੈਂ ਆਲੂਵਾਲੀਆ
ਇਹਨਾਂ ਦੇ ਟਾਈਮ ਤੇ ਇਦਾਂ ਹੀ ਹੁੰਦਾ ਸੀ ਨਾ, ਇਹਨਾਂ ਦੇ ਟਾਈਮ ਤੇ ਇਹ
ਨਹੀਂ,
ਸਾਹਿਬ ਲਗਾਤਾਰ
ਸੰਮਨ ਮਿਲ ਕੇ ਹੀ ਜਾਂਦੇ ਸੀਗੇ।
ਵਿੱਚ ਵਿੱਚ ਨਾ ਬੋਲੋ, ਇੱਕ ਇੱਕ ਕਰਕੇ।
ਬੋਲੂੰਗਾ, ਵਿੱਚ ਨਾ ਬੋਲੋ ਕਾਈਂਡਲੀ, ਸੁਣ ਲਓ।
ਜੀ ਜੀ।
ਇਹਨਾਂ ਦੇ ਬੁਲਾਰੇ ਨੇ ਬਾਦਲ ਸਾਹਿਬ, ਬੱਬੀ ਬਾਦਲ ਜੀ, ਮੇਰੇ ਨਾਲ ਇੱਕ ਡਿਬੇਟ ਤੇ ਸੀਗੇ, D5 ਉਹਦਾ ਨਾਂ ਹੈ, ਤੇ ਉਹਦੇ ਤੇ ਉਹਨਾਂ ਨੇ ਕੀ ਗੱਲ ਕਹੀ? ਕਹਿੰਦੇ ਐਸਐਸਪੀ ਨੇ ਤਾਂ ਸਾਨੂੰ ਦੱਸਿਆ ਵੀ ਨਹੀਂ ਸਮਨ ਭੇਜਣ ਤੋਂ ਪਹਿਲਾਂ। ਤੇ ਹੁਣ ਆਮ ਆਦਮੀ ਪਾਰਟੀ ਨੂੰ ਮੈਂ ਕਹੂੰਗਾ ਤੁਸੀਂ ਆਪਦੇ ਆਪ ਨੂੰ ਐਕਸਪੋਜ਼ ਕਰ ਲਿਆ। ਇਹਨਾਂ ਨੇ ਸ਼ਰੇਆਮ ਇਹ ਗੱਲ ਐਡਮਿਟ ਕਰ ਲਈ। ਇਥੋਂ ਪਤਾ ਲੱਗਦਾ ਹੈ ਵੀ ਇਹ ਚਾਹੁੰਦੇ ਆ ਵੀ ਇਹਨਾਂ ਨੂੰ ਦੱਸ ਕੇ ਪੁੱਛ ਕੇ ਫੇਰ ਇਹ ਚੀਜ਼ ਕੀਤੀ ਜਾਵੇ।
ਠੀਕ ਹੈ, ਆਹਲੂਵਾਲੀਆ ਸਾਹਿਬ, ਆਹਲੂਵਾਲੀਆ ਸਾਹਿਬ ਜੀ ਜੀ।
ਆਹਲੂਵਾਲੀਆ ਸਾਹਿਬ ਕੁਝ ਹੋਰ ਕਹਿ ਰਹੇ ਆ। ਦੂਜੇ ਨਹੀਂ ਗੌਰਵ ਜੀ, ਮੈਨੂੰ ਮੁਕੰਮਲ ਕਰ ਲੈਣ ਦਿਓ ਕਾਈਂਡਲੀ, 30 ਸੈਕਿੰਡ ਦੇ ਦਿਓ ਬਸ, ਅੱਧਾ ਮਿੰਟ। ਮੈਂ ਇਹਨਾਂ ਨੂੰ ਬੇਨਤੀ ਕਰੂੰਗਾ, ਇਹਨਾਂ ਦਾ ਧੰਨਵਾਦ ਵੀ ਕਰਨਾ ਬਣਦਾ ਹੈ। ਇਹ ਚੀਕ ਚੀਕ ਕੇ ਕਹਿ ਰਹੇ ਕਿ ਆਸ਼ੂ ਜੀ ਨਿਰਦੋਸ਼ ਨੇ। ਇਹ ਚੀਕ ਚੀਕ ਕੇ ਕਹਿ ਰਹੇ ਹੈ ਵੀ ਆਸ਼ੂ ਜੀ ਦਾ ਕੋਈ ਕਸੂਰ ਨਹੀਂ ਹੈ, ਉਹਨਾਂ ਨੂੰ ਨਹੀਂ ਤਲਬ ਕਰਨਾ ਚਾਹੀਦਾ। ਪਹਿਲਾਂ ਵੀ ਪਰਚਾ ਗਲਤ ਕੀਤਾ ਸੀਗਾ ਤੇ ਹੁਣ ਮੇਬੀ ਅਹਿਸਾਸ ਹੋ ਗਿਆ। ਮੈਂ ਤਾਂ ਆਮ ਆਦਮੀ ਪਾਰਟੀ ਸਰਕਾਰ ਨੂੰ ਪੁੱਛੂੰਗਾ ਵੀ ਇਹ ਡੈਸਪਰੇਟ ਟਾਈਮਸ ਕਾਲ
ਪੂਰੇ ਲੁਧਿਆਣੇ 'ਚ
ਮੈਂ ਆ ਰਿਹਾ, ਤੁਹਾਡੇ ਕੋਲ ਆ ਰਿਹਾ ਜੀ।
ਫਾਰ, ਵਿੱਚ ਨਾ ਬੋਲੋ ਆਹਲੂਵਾਲੀਆ ਸਾਹਿਬ, ਮੈਨੂੰ ਮਜਬੂਰਨ ਬੋਲਣਾ ਪਊਗਾ, ਪਲੀਜ਼ ਨਾ ਬੋਲੋ।
ਨਹੀਂ, ਪਲੀਜ਼ ਤੁਸੀਂ ਕੰਪਲੀਟ ਕਰੋ, ਕੰਪਲੀਟ ਕਰੋ ਜੀ।
ਹਾਂ, ਸੋ ਗੱਲ ਇਹ ਹੈ, ਦੋ ਵਾਰੀ ਇੰਟਰਰਪਟ ਕਰਤਾ, ਹੁਣ ਨਾ ਕਰਿਓ। Desperate times call for desperate measures. Gaurav ji, ਸੁਣਿਆ ਨਾ, everything is fair in love and war. ਇਹ ਆਮ ਆਦਮੀ ਪਾਰਟੀ ਨਹੀਂ ਡੈਸਪਰੇਟ ਕਿਉਂ ਹੋ ਰਹੀ ਹੈ? ਕਿਉਂਕਿ ਇਹਨਾਂ ਨੂੰ ਪਤਾ ਅਰੋੜਾ ਸਾਹਿਬ ਰਹੇ ਹਾਰ ਤੇ ਕੇਜਰੀਵਾਲ ਸਾਹਿਬ ਦੀ ਰੀਲਾਂਚਿੰਗ ਪੈ ਗਈ ਹੈ ਖਤਰੇ 'ਚ।
ਠੀਕ ਹੈ, ਠੀਕ ਹੈ, ਚਲੋ ਹੁਣ ਜਵਾਬ ਲੈ ਲੈਣ, ਜਵਾਬ ਲੈ ਲੈਣ ਦੋ।
ਇਹਨਾਂ ਨੂੰ ਇਹ ਵੀ ਲਾਂਚਿੰਗ ਫੇਲ ਨਾ ਹੋ ਜਾਏ, ਲਾਂਚਿੰਗ ਪੰਜਾਬ ਫੇਲ ਕਰੂਗਾ।
ਤੁਹਾਡੀ ਗੱਲ ਆ ਗਈ, ਤੁਹਾਡੀ ਗੱਲ ਆ ਗਈ, ਜਵਾਬ ਲੈ ਲੈਣ ਦੋ। ਗੱਲ ਇਹ ਹੈ ਕਿ ਦੋ ਗੱਲਾਂ ਨੇ ਆਹਲੂਵਾਲੀਆ ਸਾਹਿਬ, ਜਾਂ ਤਾਂ Bharat Bhushan Ashu ਦੇ ਉੱਤੇ ਜਿਹੜੇ ਇਲਜ਼ਾਮ ਨੇ, ਵਿਜੀਲੈਂਸ ਨੇ ਸੰਮਨ ਭੇਜਿਆ, ਉਹ ਗਲਤ ਹੈ, ਜਾਂ ਫਿਰ ਜਿਹੜਾ ਇਹ ਪੂਰਾ ਕੇਸ ਹੀ ਗਲਤ ਹੈ। ਜੇ ਕੇਸ ਠੀਕ ਹੈ ਤਾਂ ਸੰਮਨ ਅੱਜ ਗਏ, 10 ਦਿਨ ਬਾਅਦ ਗਏ, ਕੀ ਫਰਕ ਹੈ? ਫਿਰ ਕਿਉਂ ਐਸਐਸਪੀ ਦੇ ਮਗਰ ਪੈ ਗਏ, ਉਸ ਨੂੰ ਸਸਪੈਂਡ ਕਰ ਦਿੱਤਾ? ਦੋਵਾਂ ਦੇ ਵਿੱਚ ਲੋਕਾਂ ਨੂੰ ਫਰਕ ਨਹੀਂ ਨਜ਼ਰ ਆ ਰਿਹਾ ਕਿ ਇਹ ਐਸਐਸਪੀ ਨੂੰ ਸਸਪੈਂਡ ਕਰਨ ਦਾ ਮਤਲਬ Bharat Bhushan Ashu ਨੂੰ ਕਲੀਨ ਚਿੱਟ ਹੈ।
ਮੈਂ ਗੌਰਵ ਜੀ, ਪੂਰੇ ਲੁਧਿਆਣੇ ਨੂੰ ਇਸ ਸਕੂਲ ਦੀ ਸਟੋਰੀ ਪਤਾ ਹੈ, ਉਹਨਾਂ ਦੀ ਐਲੂਮਨਾਈ ਨੂੰ ਪਤਾ ਹੈ, ਉਹਨਾਂ ਦੇ ਟੀਚਰਸ ਨੂੰ ਪਤਾ ਹੈ, ਉਹਨਾਂ ਦੇ ਬੱਚਿਆਂ ਨੂੰ ਪਤਾ ਹੈ, ਹੋਰ ਤਾਂ ਹੋਰ ਉਹਦੇ ਨੇੜੇ ਤੇੜੇ ਰਹਿੰਦੇ ਲੋਕਾਂ ਨੂੰ ਵੀ ਲੱਗਾ ਜਿਨ੍ਹਾਂ ਨੇ ਪ੍ਰੈਸ ਕਾਨਫਰੰਸਾਂ ਕੀਤੀਆਂ ਔਰ ਪ੍ਰੈਸ ਕਾਨਫਰੰਸ 'ਚ ਕਲੀਅਰਲੀ ਕਿਹਾ। ਤੇ ਇਸ ਕਰਕੇ ਤੁਸੀਂ ਇਹ ਕਹਿ ਦਿਓ ਕਿ ਵੀ ਜੀ ਗ੍ਰੀਨ ਚਿੱਟ ਹੈ ਜਾਂ ਉਹ ਤਾਂ ਦੇਖੋ, ਉਹ ਇਹ ਕੀ ਹੈ, ਮੀਡੀਆ ਟ੍ਰਾਇਲ ਸ਼ੁਰੂ ਨਾ ਕਰੀਏ ਆਪਾਂ। ਇਹ ਤੇ ਜਿਹੜੇ ਵਿਜੀਲੈਂਸ ਹੈ ਜਾਂ ਪੁਲਿਸ ਹੈ, ਉਹਨਾਂ ਨੇ ਦੇਖਣਾ ਹੈ ਕਿ ਵੀ ਕਲੀਨ ਚਿੱਟ ਹੈ ਕਿ ਰੈੱਡ ਚਿੱਟ ਹੈ, ਨੰਬਰ 1। ਨੰਬਰ 2, ਇਹਨਾਂ ਨੇ ਮਿਲ ਕੇ ਕਿਸੇ ਅਫਸਰ ਨਾਲ ਵਿਸਪਰਿੰਗ ਕਰਕੇ, ਉਹਦੇ ਨਾਲ ਫੋਨ ਕਰਕੇ, ਯਾਰ ਇਹ ਜੇ ਤੂੰ ਕੱਢ ਦੇ ਨਾ, ਕਿਉਂਕਿ ਉਹ ਪੂਰੇ ਲੁਧਿਆਣੇ ਦੇ ਅੰਦਰ ਬਦਨਾਮ ਨੇ। ਪੂਰੇ ਲੁਧਿਆਣੇ 'ਚ ਕਿਸ ਚੀਜ਼ 'ਚ ਬਦਨਾਮ ਨੇ? ਇਹ ਇੱਕ ਇਨਸੀਡੈਂਟ ਨਹੀਂ ਹੈ, ਕਈ ਇਨਸੀਡੈਂਟ ਨੇ ਇਹੋ ਜਿਹੇ ਜਿੱਥੇ ਉਹਨਾਂ ਨੇ ਡਿਫਰੈਂਟ ਡਿਫਰੈਂਟ ਲੈਵਲਸ ਦੇ ਉੱਤੇ ਕੋਈ ਇਹੋ ਜਿਹਾ ਕੰਮ।
ਨਹੀਂ ਆਹਲੂਵਾਲੀਆ ਸਾਹਿਬ, ਦੇਖੋ, ਮੈਂ ਹੋਰ ਸੌਖੇ ਸ਼ਬਦਾਂ ਦੇ ਵਿੱਚ ਆ ਰਿਹਾ, ਮੈਂ ਹੋਰ ਸੌਖੇ ਸ਼ਬਦਾਂ 'ਚ ਆ ਰਿਹਾ।
ਇੱਕ ਮਿੰਟ, ਮੈਨੂੰ ਗੱਲ ਇੱਕ
ਗੱਲ ਇਹ ਹੈ ਕਿ ਇੱਕ ਮਾਮਲੇ 'ਚ ਕੋਈ ਜਿਸ ਦੇ ਉੱਤੇ ਐਲੀਗੇਸ਼ਨਸ ਨੇ, ਉਸ ਨੂੰ ਸੰਮਨ ਜਾਂਦੇ ਨੇ, ਕੁਝ ਵੀ ਨਵਾਂ ਨਹੀਂ। ਦਰਸ਼ਕ ਵੀ ਇਸ ਗੱਲ ਨੂੰ ਸਮਝਣ। ਅਗਲਾ ਪੁਆਇੰਟ ਇਹ ਹੈ ਕਿ ਜੇ ਤੁਸੀਂ ਕਹਿ ਰਹੇ ਹੋ ਕਿ ਲੁਧਿਆਣੇ ਨੂੰ ਪਤਾ ਹੈ ਕਿ ਇਹ ਪੂਰੇ ਸਕੂਲ ਦੀ ਸਟੋਰੀ ਕੀ ਹੈ, ਤਾਂ ਫਿਰ ਸੰਮਨ ਦੇ ਨਾਲ Bharat Bhushan Ashu ਨੂੰ ਫਾਇਦਾ ਕਿਵੇਂ ਹੋ ਜਾਏਗਾ?
ਨਹੀਂ, ਇਹ
ਕਿ ਜੇ ਲੋਕਾਂ ਨੂੰ ਪਤਾ ਹੈ ਕਿ ਇਸ ਸਟੋਰੀ ਦੇ ਪਿੱਛੇ, ਮੈਂ ਇੱਕ ਹੋਰ ਐਡਵਾਂਸ ਪੁਆਇੰਟ ਤੇ ਜਾਣਾ ਕਿ ਜੇ ਲੋਕਾਂ ਨੂੰ ਇਹ ਪਤਾ ਹੈ ਕਿ ਠੀਕ ਹੈ ਜੀ, Bharat Bhushan Ashu ਦਾ ਵੀ ਨਾਮ ਬੋਲਦਾ ਹੈ, ਤਾਂ ਫਿਰ ਸੰਮਨ ਹੋਣਾ Bharat Bhushan Ashu ਦੇ ਲਈ ਬੈਨੀਫੀਸ਼ੀਅਰੀ ਕਿਵੇਂ ਹੋ ਜਾਏਗਾ?
ਪੂਰੇ ਨਹੀਂ, ਇਹ ਇਦਾਂ ਹੈ ਕਿ ਜਗ੍ਹਾ ਜਗ੍ਹਾ ਤੇ ਬੋਰਡ ਲਾ ਰਹੇ ਨੇ ਆਸ਼ੂ ਜੀ ਕਿ ਮੈਂ ਜੀ ਬੜਾ ਨਰਮ ਦਿਲ ਦਾ ਬੰਦਾ, ਮੈਂ ਬਿਲਕੁਲ ਡੌਨ ਟਾਈਪ ਬੰਦਾ ਨਹੀਂ ਹੈ, ਮੈਂ ਇਦਾਂ ਨਹੀਂ ਹੈ, ਉੱਦਾਂ ਨਹੀਂ, ਹੱਥ ਜੋੜਦੇ ਹੋਏ ਦਿਖਦੇ ਪਏ ਨੇ। ਇਹਨਾਂ ਦੇ ਬਾਰੇ ਪੂਰੇ ਲੁਧਿਆਣੇ ਨੂੰ ਪਤਾ ਹੈ। ਹੁਣ ਤੁਸੀਂ ਕਹਿੰਦੇ ਹੋ ਜੀ ਇਸ ਟਾਈਮ ਤੇ ਸੰਮਨ ਦੀ ਟਾਈਮਿੰਗਸ ਤੇ ਸੰਮਨ ਦਾ ਤਰੀਕਾ ਗਲਤ ਸੀਗਾ। ਇਹਦਾ ਇਹ ਮਤਲਬ ਨਹੀਂ ਵੀ ਉਹਨਾਂ ਨੂੰ ਗ੍ਰੀਨ ਚਿੱਟ ਹੈਗੀ ਹੈ। ਸੰਮਨ ਜਿਹੜੇ ਹੈਗੇ ਨੇ, ਮਿਲ ਕੇ ਆਪਣੇ ਆਪ ਨੂੰ ਸੰਮਨ ਭਿਜਵਾਏ ਗਏ, ਆਪਣੇ ਕਲਾਸਮੇਟ ਨੂੰ ਯੂਜ਼ ਕੀਤਾ ਗਿਆ, ਹੋਰ ਵੀ ਕਈ ਬੰਦੇ ਯੂਜ਼ ਹੋ ਰਹੇ ਹੋਣਗੇ, ਮੈਂ ਇਕੱਲਾ
ਠੀਕ ਹੈ,
ਤੁਸੀਂ
ਉਹਨਾਂ ਦਾ ਨਾਮ ਨਹੀਂ ਲੈਂਦਾ।
ਠੀਕ ਹੈ, ਚਲੋ
ਕਲਾਸਮੇਟਸ ਨੂੰ ਯੂਜ਼ ਕਰਦੇ ਹੋ?
ਔਰ ਦੂਜੀ ਗੱਲ,
ਮੈਂ ਜੀ
ਤੁਸੀਂ
ਜਿਹੜੇ ਇਹ
ਮੈਂ ਖੜਿਆਲ
ਕਲਾਸਮੇਟਸ ਨੂੰ ਯੂਜ਼ ਕਰਦੇ
congress ਵਾਲੇ ਕਹਿ ਰਹੇ
ਸਾਹਿਬ ਆ ਰਹੇ
ਹੋ ਆਹਲੂਵਾਲੀਆ ਸਾਹਿਬ?
ਨੇ, ਇਹ ਤੇ ਗੱਲ ਹੈ, ਮੈਨੂੰ ਇੱਕ ਮਿੰਟ ਕੰਪਲੀਟ ਕਰਨ ਦਿਓ।
ਹਾਂ, 30 ਸੈਕਿੰਡ ਦਿਓ, 30 ਸੈਕਿੰਡ ਦਿਓ। ਮੈਂ ਜੀ ਕੰਪਲੀਟ ਕਰ ਲਓ।
ਮੈਂ congress ਵਾਲਿਆਂ ਨੂੰ ਇੱਕੋ ਗੱਲ ਕਹਿਣਾ ਕਿ ਇਮਾਨਦਾਰ ਔਰ ਬੇਈਮਾਨ ਦੇ ਅੰਦਰ ਫਰਕ
ਕੀ ਤੁਸੀਂ ਕਲਾਸਮੇਟਸ ਨੂੰ ਯੂਜ਼ ਕਰਦੇ ਹੋ? ਕੀ ਤੁਸੀਂ ਕਲਾਸਮੇਟਸ ਨੂੰ ਯੂਜ਼ ਕਰਦੇ ਹੋ
ਜੀ
ਹੁੰਦਾ ਹੈ, ਸੱਚ ਤੇ ਝੂਠ ਦੇ ਅੰਦਰ ਫਰਕ ਹੁੰਦਾ ਹੈ।
ਜਿਹੜਾ ਮੈਂ ਉਦਾਹਰਨ ਦਿੱਤਾ ਸੀਗਾ?
ਇੱਕ ਪਾਸੇ ਸੰਜੀਵ ਅਰੋੜਾ, ਜਿਹਦੀ ਇਮਾਨਦਾਰੀ ਨੂੰ ਸਾਰੀ ਦੁਨੀਆ ਜਾਣਦੀ ਹੈ, ਔਰ ਦੂਜੇ ਪਾਸੇ ਆਸ਼ੂ ਜੀ ਨੇ, ਜਿਨ੍ਹਾਂ ਦੇ ਕਈ
ਤੁਸੀਂ ਇਹ ਕਹੋ ਵੀ ਅਸੀਂ ਦਿੱਲੀ ਲਿਕਰ ਪਾਲਿਸੀ ਤੇ ਗਲਤ ਬਿਆਨ ਦਿੱਤਾ, ਸਰਕਾਰ ਦੀ
ਠੀਕ ਹੈ, ਚਲੋ ਛੋਟਾ ਜਿਹਾ
ਸਕੈਮ ਸਾਹਮਣੇ ਆ ਰਹੇ।
ਨਹੀਂ ਸੁਣਦੀ ਏਜੰਸੀ।
ਜਵਾਬ ਦਿਓ, ਮੈਂ ਸੋਈ ਸਾਹਿਬ ਦਾ ਰੁਖ ਕਰਨਾ,
ਗੌਰਵ ਜੀ, ਆ ਤੇ
ਮੈਂ ਬਿਲਕੁਲ
ਬਹੁਤ ਛੋਟਾ ਜਵਾਬ
ਚੰਗਾ ਨਹੀਂ
ਮੁਕੰਮਲ ਕਰਦਾ, ਬਿਲਕੁਲ ਛੋਟਾ
ਰੱਖਿਓ ਜੀ।
ਲੱਗਦਾ ਫਿਰ ਯਾਰ। This is not good.
ਰੱਖੂੰਗਾ ਗੌਰਵ ਜੀ। ਇੱਥੇ ਤੁਸੀਂ ਕਮਾਲ ਦੀ ਗੱਲ ਦੇਖੋ ਕਿ ਆਮ ਆਦਮੀ ਪਾਰਟੀ ਨੇ ਇੱਕ ਇੱਥੇ ਗੱਲ ਕਹੀ ਹੈ ਗੌਰਵ ਜੀ, ਕਹਿੰਦੇ ਮੀਟਿੰਗ ਹੋਈ ਜੀ, ਆ ਹੋਇਆ।
ਹੂੰ ਹੂੰ
ਕਹਿਣ ਨੂੰ ਗੌਰਵ ਜੀ ਹਵਾ ਜੋ ਮਰਜ਼ੀ ਕਹਿ ਦੇ ਬੰਦਾ। ਹੁਣ ਮੈਂ ਕਹਿੰਦਾ ਆਹਲੂਵਾਲੀਆ ਸਾਹਿਬ ਇੱਥੇ ਮੀਟਿੰਗ ਕੀਤੀ, ਉਹਦੇ ਨਾਲ ਕੀਤੀ, ਮੈਨੂੰ ਦੱਸਣਾ ਤਾਂ ਪਊਗਾ ਕਿੱਥੇ ਮੀਟਿੰਗ ਹੋਈ, ਕਦੋਂ ਹੋਈ, ਕਿਹਦੇ ਨਾਲ ਹੋਈ, ਕਿੰਨੇ ਵਜੇ ਹੋਈ, ਕਿਹੜੀ ਤਰੀਕ ਨੂੰ ਹੋਈ।
ਹੂੰ ਠੀਕ ਹੈ
ਇਹਨਾਂ ਨੇ ਉਹ ਤੇ ਇੱਕ ਲਫ਼ਜ਼ ਨਹੀਂ ਕਿਹਾ ਕਿਉਂਕਿ ਮਨ ਕਰਦਾ ਤੇ ਮੈਂ ਚੈਲੰਜ ਕਰਦਾ ਇੱਥੇ ਮੀਟਿੰਗ ਕਿੱਥੇ ਹੋਈ, ਲੋ ਨਾਮ ਇੱਥੇ ਲੋ, ਕਦੋਂ ਹੋਈ, ਲੋ ਨਾਮ।
ਜੀ। ਮੇਰੇ ਇੱਕ ਸਵਾਲ ਦਾ ਜਵਾਬ, ਠੀਕ ਹੈ ਜੀ। ਮੈਨੂੰ ਇੱਕ ਹੋਰ ਸਵਾਲ ਦਾ ਜਵਾਬ ਦਿਓ, ਤੁਹਾਨੂੰ ਸੰਮਨ ਤੋਂ ਪ੍ਰੋਬਲਮ ਹੈ ਜਾਂ ਐਸਐਸਪੀ ਦੀ ਸਸਪੈਂਸ਼ਨ ਤੋਂ?
ਸਾਨੂੰ ਪੋਲੀਟੀਕਲ ਵੈਂਡੇਟਾ ਤੋਂ ਪ੍ਰੋਬਲਮ ਹੈ, ਸਾਨੂੰ ਪ੍ਰੋਬਲਮ
ਨਹੀਂ, ਕਿਵੇਂ ਹੋ ਗਿਆ ਨਾ? ਜੇ ਸੰਮਨ ਤੁਹਾਨੂੰ ਲੱਗਦਾ ਗਲਤ ਹੈ ਤਾਂ ਫਿਰ ਐਸਐਸਪੀ ਦੀ ਸਸਪੈਂਸ਼ਨ ਤੇ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ।
ਮੈਂ ਦੱਸਦਾ ਗੌਰਵ ਜੀ, ਪ੍ਰੋਬਲਮ ਹੈ ਕਿ ਆਮ ਆਦਮੀ ਪਾਰਟੀ ਨੂੰ ਪਤਾ ਹੈ ਕਿ ਡੁੱਬਦਾ ਜਹਾਜ਼ ਹੈ, ਟਾਈਟੈਨਿਕ ਹੈ, ਇੱਕ ਹੀ ਆਪ ਹੋ ਗਿਆ ਦਿੱਲੀ 'ਚ,
ਜੀ ਠੀਕ ਹੈ ਸੋਈ ਸਾਹਿਬ,
Gaurav ji,
ਹੁਣ ਇੱਕ ਹੀ ਆਪ ਪੰਜਾਬ 'ਚ
ਠੀਕ ਜੀ, ਠੀਕ ਹੈ,
Gaurav ji,
ਹੋਣਾ, ਤਾਂ
ਠੀਕ ਹੈ, ਠੀਕ ਹੈ। ਥੋੜਾ
ਦੇਖੋ ਤੁਸੀਂ
ਕਰਕੇ ਆ ਧੱਕਾ ਕਰ ਰਹੇ ਹੈ।
ਵੇਟ ਕਰਿਓ, ਥੋੜਾ ਵੇਟ ਕਰਿਓ, ਸੋਈ ਸਾਹਿਬ ਬਹੁਤ ਦੇਰ ਦੇ ਇੰਤਜ਼ਾਰ ਕਰ ਰਹੇ ਨੇ।
ਅਖੀਰਲੀ ਗੱਲ, ਆਮ
ਗੌਰਵ ਜੀ, ਪਹਿਲੀ
ਸੋਈ
ਆਦਮੀ ਪਾਰਟੀ bjp ਨੂੰ
ਗੱਲ ਤੇ
ਸਾਹਿਬ, ਸੋਈ ਸਾਹਿਬ,
ਵੀ ਟੱਪ ਗਈ ਪੋਲੀਟੀਕਲ ਵੈਂਡੇਟਾ
ਇਹਨਾਂ
ਸੋਈ ਸਾਹਿਬ,
'ਚ।
ਨੇ ਆਮ ਆਦਮੀ ਪਾਰਟੀ ਵਾਲੇ ਸੱਜਣ ਨੇ ਇਹ ਜਵਾਬ ਨਹੀਂ ਦਿੱਤਾ ਕਿ ਆਸ਼ੂ ਜੀ ਨੂੰ ਆ ਲੀਵਰੇਜ ਕਿਉਂ ਦਿੱਤੀ ਗਈ ਕਿ ਉਹਨਾਂ ਦੇ ਕਹਿੰਦੇ ਕਿ ਉਹਨਾਂ ਕੋਲ ਘਰੋਂ ਬੁਲਾ ਕੇ ਉਹਨਾਂ ਕੋਲ ਸਾਈਨ ਕਰਾਏ ਗਏ ਕਿਉਂਕਿ ਉਹਨਾਂ ਦੇ ਫਾਰਮ 'ਚ ਗਲਤੀਆਂ ਸੀਗੀਆਂ।
ਸੋਈ ਸਾਹਿਬ,
ਆਹ ਇਹਦਾ ਇਹਨਾਂ ਨੇ ਜਵਾਬ ਨਹੀਂ ਦਿੱਤਾ, ਪੁੱਛ ਲਿਓ ਉਹਨਾਂ ਨੂੰ ਕੀ ਆਹ ਪ੍ਰੈਕਟਿਸ ਹੈ ਵਰਲਡ ਓਵਰ? ਹਿੰਦੁਸਤਾਨ 'ਚ ਕਿਤੇ ਕੋਈ ਪ੍ਰੈਕਟਿਸ ਨਹੀਂ ਹੈ। ਨੰਬਰ 2, ਜਦੋਂ ਆਹ ਕੇਸ ਨਾ, ਸ਼ਾਇਦ ਤਾਂ ਇਹਨਾਂ ਨੂੰ ਪਤਾ ਨਹੀਂ ਹੈ, ਬਾਹਰ ਦੇ ਬੰਦੇ ਨੇ ਦੋਨੋਂ ਹੀ, ਤੁਸੀਂ ਮੀਡੀਆ ਵਾਲੇ ਹੋ, ਆ ਪਿਛਲੇ 2 ਮਹੀਨੇ ਤੋਂ ਚੱਲ ਰਿਹਾ ਮੀਡੀਆ ਦੇ ਵਿੱਚ, 2 ਮਹੀਨੇ ਤੋਂ ਟ੍ਰਾਇਲ ਚੱਲ ਰਿਹਾ ਆਹ ਕੇਸ ਬਾਰੇ। ਜੇ ਆਸ਼ੂ ਜੀ ਇਹ 'ਚ ਨਿਰਦੋਸ਼ ਸੀਗੇ ਤੇ ਜੇ ਆਹ ਕਰਪਸ਼ਨ ਦਾ ਐਡਾ ਵੱਡਾ ਜਾਲ ਜਿਹੜਾ ਇਹਨਾਂ ਨੇ ਕਿਹਾ 2000 ਕਰੋੜ ਦਾ, ਆ ਕਿਉਂ ਚੱਲਣ ਦਿੱਤਾ ਜਾ ਰਿਹਾ? ਜੇ ਆਸ਼ੂ ਨਿਰਦੋਸ਼ ਸੀਗਾ ਤੇ ਉਹਦੇ ਸੰਮਨ ਕਿਉਂ ਵਾਪਸ ਕੀਤੇ ਗਏ ਅੱਜ? ਕਿਉਂ ਇੱਕ ਐਸਐਸਪੀ ਨੂੰ, ਵਿਜੀਲੈਂਸ ਨੂੰ, ਇਹਨਾਂ ਦੇ ਜ਼ੀਰੋ ਕਰਪਸ਼ਨ ਦੀ ਜਿਹੜੀ ਆ ਕਹਿੰਦੇ ਸੀ ਕਿ ਸਾਡੀ ਜ਼ੀਰੋ ਕਰਪਸ਼ਨ ਹੈ, ਉਹਦੀ ਜਿਹੜੀ ਹਵਾ ਜਿਹੜੀ ਇਹਨਾਂ ਨੇ ਆਪਣੇ ਆਪ ਹੀ ਕੱਢ ਦਿੱਤੀ। ਆਹ ਤੇ ਆਪਣੇ ਮੂੰਹ ਤੇ ਖੁਦ ਚਪੇੜਾਂ ਮਾਰਨ ਵਾਲੀ ਗੱਲ ਹੈ ਕਿ ਤੁਸੀਂ ਆਪ ਇੱਕ ਇਸ਼ੂ ਨੂੰ ਕ੍ਰੀਏਟ ਕਰਦੇ ਹੋ, ਬਾਅਦ ਚ ਆਪੇ ਕਹਿੰਦੇ ਹੋ ਨਾ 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 ਨਾ, ਇਸ਼ੂ ਹੈ ਹੀ ਨਹੀਂ। ਜੇ ਸੰਮਨ ਗਏ ਸੀਗੇ ਤੇ ਆਸ਼ੂ ਜੀ ਨੂੰ ਅੱਜ ਕਿਉਂ ਨਹੀਂ ਉੱਥੇ ਫੜ ਕੇ ਲਿਆਂਦਾ ਗਿਆ ਵਿਜੀਲੈਂਸ ਦੇ ਆਫਿਸ ਵੀ ਭਈ ਤੁਸੀਂ ਆ ਇਹਦੇ ਜਵਾਬ ਦੇ ਕੇ ਜਾਓ? Election or no election, corruption is corruption. Number 2, ਮੈਂ ਤੁਹਾਨੂੰ ਫਿਰ ਦੱਸਣਾ ਚਾਹ ਰਿਹਾ, ਆਹ ਸਿਰਫ ਔਰ ਸਿਰਫ ਆਈ ਵਾਸ਼ ਹੈ। ਇਹਨਾਂ ਨੂੰ ਆਪਣੀ ਜਿਹੜੀ ਹੈ ਦੋਨਾਂ ਪਾਰਟੀਆਂ ਨੂੰ ਆਪਣੀ ਹਾਰ ਜਿਹੜੀ ਹੈ ਉਹ ਵੱਟ ਪਈ ਸਤਾ ਰਹੀ ਹੈਗੀ ਹੈ। ਇਹਨਾਂ ਨੂੰ ਪਤਾ ਕਿ ਇਸ ਵਕਤ ਜਿਹੜੀ ਹੈ ਲੁਧਿਆਣੇ ਵੈਸਟ ਦੇ ਵਿੱਚ ਮੋਦੀ ਸਾਹਿਬ ਦੀ, bjp ਦੀ, ਜੀਵਨ ਗੁਪਤੇ ਦੀ ਲਹਿਰ ਚੱਲ ਰਹੀ ਹੈ। ਬਿਲਕੁਲ ਇਹਨਾਂ ਦਾ ਸੂਪੜਾ ਸਾਫ਼ ਹੋ ਜਾਣਾ ਇਹਨਾਂ ਪਾਰਟੀਆਂ ਦਾ। ਜਿੰਨਾ ਭਾਵੇਂ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਗਾ ਲਓ, ਜਿੰਨੇ ਮਰਜ਼ੀ ਪੈਂਤਰੇ ਅਪਣਾ ਲਓ, ਜਿੰਨਾ ਮਰਜ਼ੀ ਤੁਸੀਂ ਆ ਸ਼ੜਯੰਤਰ, ਜਿੰਨਾ
ਇਹਨਾਂ ਨੂੰ ਜਵਾਬ ਤਾਂ ਲੈ ਲਓ।
ਮਤਲਬ ਗੱਲ ਇਹ ਹੈ ਕਿ ਸੋਈ ਸਾਹਿਬ, ਤੁਸੀਂ ਇਹ ਕਹਿ ਰਹੇ ਹੋ ਕਿ ਤੁਹਾਡੇ ਪੱਖ ਦੇ ਵਿੱਚ ਹਵਾ ਹੈ ਤੇ ਮੀਡੀਆ ਦੇ ਵਿੱਚੋਂ bjp ਤੇ akali dal ਨੂੰ ਦੂਰ ਕਰਨ ਦੇ ਲਈ ਇਹ ਪੂਰੀ
ਅੱਧਾ ਮਿੰਟ
ਆ ਸ਼ੜਯੰਤਰ
ਇੱਕ ਸੰਮਨ ਵਾਲੀ ਸਟ੍ਰੈਟਜੀ ਅਪਣਾਈ ਗਈ।
ਗੌਰਵ ਜੀ, ਅੱਧਾ ਮਿੰਟ,
ਦੇਖੋ, ਆ ਸ਼ੜਯੰਤਰ ਕੀਤਾ ਜਾ ਰਿਹਾ ਹੈ। ਆਪ ਦੋਨੋਂ ਪਾਰਟੀਆਂ ਮਿਲੀਆਂ ਹੋਈਆਂ, ਇਹਨਾਂ ਨੇ ਸ਼ੜਯੰਤਰ ਕੀਤਾ ਗਿਆ।
ਠੀਕ ਹੈ
ਇੱਕ ਪਾਰਟੀ ਕਹਿੰਦੀ ਹੈ ਜੀ ਮੇਰਾ ਬੰਦਾ ਤੇ ਬਹੁਤ ਪਾਕ ਸਾਫ ਹੈ ਜੀ, ਦੂਜੀ ਪਾਰਟੀ ਕਹਿੰਦੀ ਪਾਕ ਸਾਫ ਨਹੀਂ ਹੈ, ਲੇਕਿਨ ਅਸੀਂ ਹੁਣ ਨਹੀਂ ਉਹਨੂੰ ਫੜਨਾ, ਅਸੀਂ ਬਾਅਦ ਚ ਫੜਾਂਗੇ।
ਜੀ। ਹੂੰ
ਭਾਈ ਤੁਸੀਂ ਸੰਮਨ ਭੇਜਤੇ ਤੇ ਇਹਦਾ ਮਤਲਬ ਹੈ ਸੰਮਨ ਇਹਦਾ ਮਤਲਬ ਤੁਹਾਡੇ ਇੱਕ ਐਸਐਚਓ ਦੀ ਬਦਲੀ ਤੇ ਚੰਡੀਗੜ੍ਹ ਹੁੰਦੀ ਹੈ, ਦਿੱਲੀ ਹੁੰਦੀ
ਹੂੰ ਹੂੰ
ਅੱਧਾ ਮਿੰਟ ਗੌਰਵ ਜੀ,
ਠੀਕ ਹੈ, ਠੀਕ ਹੈ
ਹੈ, ਤੇ ਤੁਹਾਡੇ ਵਿਜੀਲੈਂਸ ਦੇ
ਅੱਧਾ ਮਿੰਟ
ਜੀ।
ਐਸਐਸਪੀ ਨੂੰ ਪਤਾ ਹੀ ਨਹੀਂ ਹੈ ਕਿ ਕੀ ਹੋ ਰਿਹਾ ਪੰਜਾਬ ਦੇ ਵਿੱਚ।
ਹੂੰ ਹੂੰ
ਆ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਓ, ਪੰਜਾਬ ਦੇ ਲੋਕ ਐਡੇ ਬੇਵਕੂਫ ਨਹੀਂ ਹੈ।
ਠੀਕ ਹੈ,
ਲੁਧਿਆਣਾ ਵੈਸਟ ਦੇ ਲੋਕ ਤੁਹਾਡੀ ਚਾਲ ਸਮਝ ਚੁੱਕੇ ਨੇ ਤੇ ਤੁਹਾਨੂੰ ਇਹਦਾ ਜਵਾਬ ਜਿਹੜਾ ਮਕਬੂਲ ਜਵਾਬ ਵੋਟਾਂ ਦੇ ਰੂਪ 'ਚ ਮਿਲੇਗਾ।
ਠੀਕ ਹੈ। ਚਲੋ ਖੜਿਆਲ ਸਾਹਿਬ ਕੁਝ ਕਹਿਣਾ ਚਾਹ ਰਹੇ ਨੇ। ਖੜਿਆਲ ਸਾਹਿਬ ਤੁਹਾਡੀ ਗੱਲ ਦੇ ਉੱਪਰ ਕੁਝ ਕਹਿਣਾ ਚਾਹ ਰਹੇ ਨੇ। ਮਿਲੀ ਭੁਗਤ ਕਿਉਂ ਨਾ ਸਮਝੀ ਜਾਵੇ ਕਿ ਇਹ ਬਿਲਕੁਲ ਫਿਕਸਡ ਮੈਚ ਹੈ ਤੁਹਾਡੇ ਦੋਵਾਂ ਦੇ ਵਿਚਾਲੇ, bjp ਨੂੰ ਇਹ ਲੱਗ ਰਿਹਾ।
ਗੌਰਵ ਜੀ ਦੇਖੋ, ਜਾਂ ਤਾਂ ਭਾਜਪਾ ਰੇਸ 'ਚ ਵੀ ਹੁੰਦੀ, ਇਹ ਜਮਾਂ ਅਖੀਰ ਤੇ ਨੇ।
ਹੂੰ
ਭਾਰਤੀ ਜਨਤਾ ਪਾਰਟੀ ਦਾ ਲੋਕ ਸਭਾ 'ਚ ਕੀ ਹਸ਼ਰ ਹੋਇਆ, ਸੋਈ ਸਾਹਿਬ ਵਿੱਚ ਨਾ
ਤੁਹਾਡੇ ਕਹਿਣ ਨਾਲ ਅਖੀਰ ਤੇ ਨਹੀਂ ਆ ਜਾਣਾ ਅਸੀਂ।
ਹੂੰ
ਬੋਲੋ, ਮੈਂ ਤੁਹਾਡੇ ਟਾਈਮ 'ਚ ਨਹੀਂ ਬੋਲਿਆ, ਵਿੱਚ ਨਾ ਬੋਲੋ, ਮੈਂ ਤੁਹਾਡੇ ਟਾਈਮ 'ਚ ਨਹੀਂ ਬੋਲਿਆ।
ਤੇ ਫਿਰ ਏਦਾਂ ਨਾ ਕਹੋ, ਮੈਂ ਕਹਾਂ ਮੈਂ ਕਿਹਾ ਤੁਸੀਂ ਅਖੀਰ ਤੇ ਹੋ, ਮੈਂ ਕਿਹਾ ਤੁਹਾਡੀ ਜ਼ਮਾਨਤ ਜ਼ਬਤ ਹੋ ਰਹੀ ਹੈ, ਤੁਸੀਂ ਜ਼ਮਾਨਤ ਜ਼ਬਤ ਹੋ
ਤੁਸੀਂ ਸਹੀ ਕਿਹਾ, ਗਲਤ ਕਿਹਾ, ਝੂਠ ਕਿਹਾ, ਸੱਚ ਕਿਹਾ, ਮੈਂ ਬੋਲਿਆ ਨਹੀਂ। ਸੁਣ ਲਓ ਕਾਈਂਡਲੀ ਗੌਰਵ ਜੀ,
ਨਹੀਂ ਠੀਕ ਹੈ, ਪਲੀਜ਼ ਸੋਈ ਸਾਹਿਬ,
ਰਹੀ ਹੈ ਤਾਂ ਤੁਸੀਂ ਇਹ
ਕਾਈਂਡਲੀ
ਸੋਈ ਸਾਹਿਬ ਨਹੀਂ, ਆਪੋ ਆਪਣੇ ਦਾਅਵੇ ਹੁੰਦੇ ਨੇ ਨਾ ਸਰ, ਕੋਈ ਤੁਹਾਨੂੰ ਅੱਗੇ ਕਹੇਗਾ, ਕੋਈ ਤੁਹਾਨੂੰ ਪਿੱਛੇ ਕਹੇਗਾ ਜੀ।
ਪੈਂਤੜੇ ਬਣਾ ਰਹੇ ਹੋ। ਨਹੀਂ, ਇਹਨਾਂ ਦੀ ਜ਼ਮਾਨਤ ਜ਼ਬਤ ਹੋ ਰਹੀ ਹੈ, ਪੈਂਤੜੇ ਬਣਾ ਰਹੇ ਇਦਾਂ ਦੇ, ਇਦਾਂ ਦੇ ਹੋਛੇ ਪੈਂਤੜੇ
ਸੁਣ ਲਓ, ਸੁਣ ਲਓ ਸੋਈ
ਹੂੰ
ਬਣਾ ਰਹੇ ਨੇ ਆ
ਸਾਹਿਬ, ਹੁਣ ਸੁਣ, ਗੌਰਵ ਜੀ ਕਾਈਂਡਲੀ ਚੁੱਪ ਕਰਾਇਓ।
ਜੀ।
ਆਪਣੇ ਦੋਸਤਾਂ ਦੇ ਨਾਲ ਰਲ ਕੇ ਸੰਮਨ ਭਿਜਵਾ ਰਹੇ।
ਸੋਈ ਸਾਹਿਬ ਹੁਣ ਸੁਣ ਲਓ।
ਨਹੀਂ ਸੋਈ ਸਾਹਿਬ ਥੋੜਾ ਜਿਹਾ ਟਾਈਮ ਦਿਓ ਨਾ, ਕੋਈ ਗੱਲ ਨਹੀਂ, ਤੁਸੀਂ ਆਪਣੀ ਗੱਲ ਰੱਖੀ, ਉਹਨਾਂ ਨੂੰ ਆਪਣੀ ਗੱਲ ਰੱਖ ਲੈਣ ਦਿਓ। ਖੜਿਆਲ ਸਾਹਿਬ ਕੰਪਲੀਟ ਕਰੋ
Gaurav ji, it's a matter of fact. ਜੇ ਭਾਜਪਾ ਨੂੰ ਇਹ ਫੈਕਟ ਨਹੀਂ ਨਜ਼ਰ ਆ ਰਿਹਾ ਨਾ, 0 ਸੀਟਾਂ ਲੋਕ ਸਭਾ 'ਚ, 1.5 ਤੁਹਾਡੇ ਕੋਲੇ ਐਮਐਲਏ ਵਿਧਾਨ ਸਭਾ 'ਚ, ਤੇ ਗੱਲਾਂ ਕਰਦੇ ਹੋ ਲੁਧਿਆਣਾ
ਜੀ।
13 ਸਟੇਟਾਂ 'ਚ ਤੁਹਾਡੀਆਂ ਜ਼ੀਰੋ ਸੀਗੀਆਂ, 13 ਸਟੇਟਾਂ 'ਚ ਤੁਹਾਡੀਆਂ 13 ਸਟੇਟਾਂ 'ਚ ਜ਼ੀਰੋ ਸੀਗੀਆਂ, 13 ਸਟੇਟਾਂ।
ਬਾਈਪੋਲ ਜਿੱਤਣ ਦੀਆਂ। 0 ਪਿਛਲੇ ਬਾਈਪੋਲ 'ਚ ਕੀ ਬਣਿਆ ਤੁਹਾਡਾ? 0 0 0 0 ਬਾਈ।